ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵੇਂ ਰਿਜ਼ਲਟ ਦੇ ਨਾਲ ਆਏ ਹਾਂ ਜੀ ਵੀਰ ਜੀ ਦੇ ਪਿੰਡ। ਤਾਂ ਪਿਛਲੇ ਸਮੇਂ ਅਸੀਂ ਵੀਰ ਜੀ ਨੂੰ ਮਿਲੇ ਸੀ ਤੇ ਵੀਰ ਜੀ ਨੂੰ ਅਸੀਂ ਕਿਹਾ ਵੀ ਆਪਣਾ ਸਾਡਾ ਇਹ ਜਿਹੜਾ ਐਗਰੀ ਹਿਊਮਿਕ ਆ, ਵੀ ਇਹਦੇ ਨਾਲ ਤੁਸੀਂ ਕਿਸੇ ਵੀ ਬੀਜ ਨੂੰ ਲਾ ਕੇ ਖੇਤੀ ਕਰੋ ਤੇ ਬਹੁਤ ਵਧੀਆ ਫਸਲ ਹੁੰਦੀ। ਬਾਈ ਜੀ ਨੇ ਸਾਡੀ ਗੱਲ ਮੰਨਦੇ ਹੋਏ ਕੁਝ ਸਮਾਂ ਪਿਛਲੇ ਸਮਾਨ ਸਾਡੇ ਕੋਲ ਲਿਆ ਸੀ, ਐਗਰੀ ਹਿਊਮਿਕ, ਐਗਰੀ 82, ਤੇ ਅੱਜ ਫਿਰ ਬਾਈ ਜੀ ਨੂੰ ਮਿਲਣ ਆਏ ਹਾਂ। ਇਹ ਬਾਈ ਜੀ ਦੀ ਮੱਕੀ ਲੱਗੀ ਹੋਈ ਦੇਖ ਸਕਦੇ ਹੋ ਤੁਸੀਂ ਕੈਸੀ ਹੈ। ਹਾਂਜੀ ਵੀਰ ਜੀ, ਅੱਜ ਆਪਾਂ ਤੁਹਾਨੂੰ ਪੁੱਛਦੇ ਹਾਂ ਵੀ ਕਿੱਦਾਂ ਲੱਗਾ ਤੁਹਾਨੂੰ?
ਰਿਜ਼ਲਟ ਬਹੁਤ ਵਧੀਆ ਲੱਗਿਆ ਜੀ।
ਕਿੱਦਾਂ ਲੱਗਾ ਸਰ ਰਿਜ਼ਲਟ ਤੁਹਾਨੂੰ?
ਰਿਜ਼ਲਟ ਬਹੁਤ ਵਧੀਆ ਲੱਗਿਆ ਜੀ ਇਹਦਾ।
ਠੀਕ ਹੈ ਜੀ।
ਤੇ ਪਹਿਲਾਂ ਆਪਾਂ ਬੀਜ ਨੂੰ ਲਾਏ ਤੇ ਐਗਰੀ ਹਿਊਮਿਕ ਤੇ 82 ਦੀ ਸਪਰੇਅ ਕਰੀ ਤੇ ਨਾਲ।
ਅੱਛਾ ਜੀ। ਅੱਛਾ ਜੀ।
ਬਾਅਦ ਚ ਬਹੁਤ ਵਧੀਆ ਰਿਜ਼ਲਟ ਹੈ।
ਅੱਛਾ, ਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਜੀ ਕਿਸਾਨਾਂ ਨੂੰ?
ਬਹੁਤ ਵਧੀਆ ਰਿਜ਼ਲਟ ਹੈ ਜੀ, ਇਹੀ ਲਾਉਣਾ ਚਾਹੀਦਾ, ਡਾਈ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ।
ਠੀਕ ਹੈ ਜੀ, ਬਹੁਤ ਧੰਨਵਾਦ ਜੀ, thank you ਜੀ, ਓਕੇ।